Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਆਂਵਲਾ ਕੈਂਡੀ, ਯਾਨੀ ਕਿ ਜਿਹਨੂੰ ਕਹਿੰਦੇ ਆ ਸੁੱਕਾ ਮੁਰੱਬਾ। ਇਹ ਆਪਾਂ ਇੱਕ ਝਾਰਨੀ ਲੈ ਲਈ ਹੈ ਜੀ ਮੋਰੀਆਂ ਵਾਲੀ, ਤੇ ਹੁਣ ਆਪਾਂ ਇਹਨੂੰ ਸਟੀਮ ਕਰਾਂਗੇ ਜੀ। ਪਾਣੀ ਨੂੰ ਇੱਧਰ ਆਪਾਂ ਪਾਣੀ ਗਰਮ ਰੱਖਿਆ ਸੀ ਤੇ ਇਹਨੂੰ ਚੰਗੀ ਤਰ੍ਹਾਂ ਉਬਾਲਾ ਆ ਗਿਆ। ਹੁਣ ਆਪਾਂ ਇਹਦੇ ਤੇ ਇਹ ਰੱਖ ਦਾਂਗੇ ਜੀ ਇਸ ਤਰ੍ਹਾਂ ਸਟੀਮ ਵਾਸਤੇ, ਉੱਪਰੋਂ ਢੱਕ ਦਾਂਗੇ। ਦਸ ਮਿੰਟ ਆਪਾਂ ਇਸ ਤਰ੍ਹਾਂ ਹੀ ਸਟੀਮ ਦੇਵਾਂਗੇ ਇਹਨੂੰ। ਇਹ ਆਪਣੇ ਔਲਿਆਂ ਨੂੰ ਸਟੀਮ ਆ ਗਈ ਹੈ, ਇਹ ਇਸ ਤਰ੍ਹਾਂ ਬਿਲਕੁਲ ਫਟਣੇ ਸ਼ੁਰੂ ਹੋ ਗਏ। ਹੁਣ ਆਪਾਂ ਇਹਨੂੰ ਲਾਹ ਲਾਂਗੇ, ਇਸ ਤਰ੍ਹਾਂ ਫਟਣੇ ਲੱਗ ਗਏ। ਪੂਰੀ ਸਟੀਮ ਆਪਾਂ ਦਸ ਮਿੰਟ ਸਟੀਮ ਦਿੱਤੀ ਹੈ ਜੀ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ ਥੱਲੇ ਲਾ ਲਾਂਗੇ। ਹੁਣ ਇਹਨਾਂ ਨੂੰ ਇੱਕ ਭਾਂਡੇ 'ਚ ਕੱਢ ਲਾਂਗੇ, ਕਿਉਂਕਿ ਜੇ ਆਪਾਂ ਪਾਣੀ 'ਚ ਉਬਾਲਦੇ ਹਾਂ ਤਾਂ ਇਹਨਾਂ ਦੇ ਵਿੱਚ ਪਾਣੀ ਜ਼ਿਆਦਾ ਭਰ ਜਾਂਦਾ, ਫਿਰ ਸੁਕਾਉਣਾ ਔਖਾ ਹੋ ਜਾਂਦਾ ਜੀ। ਆਪਣੇ ਔਲਿਆਂ ਨੂੰ ਸਟੀਮ ਬਹੁਤ ਵਧੀਆ ਆਈ ਹੈ ਜੀ। ਹੁਣ ਆਪਾਂ ਇਹਨਾਂ ਨੂੰ ਗਿੜਕਾਂ ਅਲੱਗ ਕਰ ਦਾਂਗੇ ਜੀ ਇਸ ਤਰ੍ਹਾਂ। ਇਹ ਸਾਰੀਆਂ ਕਲੀਆਂ ਆਪਣੇ ਆਪ ਅਲੱਗ ਹੋ ਜਾਂਦੀਆਂ। ਸਾਰੀਆਂ ਗਿੜਕਾਂ ਆਪਾਂ ਬਾਹਰ ਕੱਢ ਦਾਂਗੇ। ਸਾਰੀਆਂ ਗਿੜਕਾਂ ਆਪਾਂ ਇਸ ਤਰ੍ਹਾਂ ਕੱਢ ਲਾਂਗੇ ਜੀ ਬਾਹਰ, ਕਲੀਆਂ ਅਲੱਗ ਕਰ ਲਾਂਗੇ ਇਸ ਤਰ੍ਹਾਂ। ਇਹ ਆਪਾਂ ਸਾਰੇ ਔਲਿਆਂ ਦੀਆਂ ਗਿੜਕਾਂ ਅਲੱਗ ਕਰ ਲਈਆਂ ਜੀ, ਇਸ ਤਰ੍ਹਾਂ ਕਲੀਆਂ ਅਲੱਗ-ਅਲੱਗ ਕਰ ਲਈਆਂ। ਇਹ ਆਪਣੇ ਅੱਧਾ ਕਿਲੋ ਔਲੇ ਸੀ ਜੀ। ਇਹ ਆਪਾਂ ਤਿੰਨ ਸੌ ਗ੍ਰਾਮ ਖੰਡ ਲਈ ਹੈ ਜੀ। ਹੁਣ ਇਹਨੂੰ ਆਪਾਂ ਇੱਕ ਇਹੋ ਜਿਹਾ ਏਅਰ ਟਾਈਟ ਡੱਬਾ ਲੈ ਲਿਆ ਪਲਾਸਟਿਕ ਦਾ, ਤੁਸੀਂ ਕਿਸੇ ਵੀ ਬਰਤਨ 'ਚ ਪਾ ਸਕਦੇ ਹੋ। ਇਹ ਸਾਰੇ ਔਲੇ ਆਪਾਂ ਇਹਦੇ 'ਚ ਪਾ ਲਾਂਗੇ ਜੀ। ਇਹ ਔਲੇ ਆਪਾਂ ਇਹਦੇ 'ਚ ਡੱਬੇ 'ਚ ਪਾ ਲਿਆ ਜੀ। ਹੁਣ ਇਹ ਆਪਾਂ ਖੰਡ ਪਾ ਦਾਂਗੇ ਇਹਦੇ ਉੱਪਰ ਇਸ ਤਰ੍ਹਾਂ। ਇਹ ਪੂਰੀ ਰਾਤ ਆਪਾਂ ਇਸ ਤਰ੍ਹਾਂ ਰੱਖਾਂਗੇ ਜੀ, ਜਿੰਨੀ ਇਹਨਾਂ ਨੇ ਖੰਡ ਸੋਕਣੀ ਹੋਈ ਸੋਕ ਲੈਣਗੇ। ਇਹ ਸਾਰੀ ਖੰਡ ਆਪਾਂ ਇਸ ਤਰ੍ਹਾਂ ਉੱਪਰ ਫੈਲਾਤੀ ਹੈ ਜੀ। ਹੁਣ ਆਪਾਂ ਇਹਨੂੰ ਪੂਰੀ ਰਾਤ ਇਸ ਤਰ੍ਹਾਂ ਬੰਦ ਕਰਕੇ ਰੱਖ ਦਾਂਗੇ ਜੀ।
ਇਹ ਔਲੇ ਆਪਾਂ ਪੂਰੀ ਰਾਤ ਰੱਖਤੇ ਸੀਗੇ ਖੰਡ 'ਚ, ਇਹ ਪੂਰਾ ਪਾਣੀ ਛੱਡ ਗਿਆ ਔਲੇ ਜੀ। ਹੁਣ ਹੁਣ ਆਪਾਂ ਇਹਨਾਂ ਨੂੰ ਪਾਣੀ 'ਚੋਂ ਬਾਹਰ ਕੱਢ ਲਾਂਗੇ ਖੰਡ 'ਚੋਂ, ਤੇ ਜਿੰਨਾ ਇਹਨਾਂ ਨੇ ਮਿੱਠਾ ਸੋਕਣਾ ਸੋਖ ਲਿਆ। ਹੁਣ ਆਪਾਂ ਇਹਨਾਂ ਨੂੰ ਸੁਕਾਵਾਂਗੇ, ਦੋ ਦਿਨ ਦੀ ਧੁੱਪ ਲਵਾਵਾਂਗੇ ਪੂਰੀ। ਹੁਣ ਇਸ ਤਰ੍ਹਾਂ ਆਪਾਂ ਇੱਕ ਝਾਰਨੀ ਲੈ ਕੇ ਉਹਦੇ 'ਚ ਕੱਢ ਲਾਂਗੇ ਜੀ ਸਾਰੇ ਔਲੇ। ਇਹ ਪੂਰੀ ਚੀਨੀ ਆਪਾਂ ਨਿਚੋੜ ਲਾਂਗੇ, ਹੁਣ ਪਾਣੀ ਸੁਕਾ ਲਾਂਗੇ। ਇਹ ਪੂਰੀ ਚਾਸ਼ਨੀ ਹੁਣ ਨੁੱਚੜ ਗਈ ਇਹਦੇ 'ਚੋਂ ਜੀ। ਹੁਣ ਆਪਾਂ ਇਹਨਾਂ ਨੂੰ ਫੈਲਾ ਕੇ ਨਾ ਇੱਕ ਥਾਲ 'ਚ ਪਾ ਲਾਂਗੇ। ਦੋ ਦਿਨ ਆਪਾਂ ਪੂਰੀ ਧੁੱਪ ਲਵਾਵਾਂਗੇ ਇਹਨਾਂ ਨੂੰ। ਇਸ ਤਰ੍ਹਾਂ ਖਿਲਾਰ ਕੇ ਪਾ ਦਾਂਗੇ। ਇਸ ਤਰ੍ਹਾਂ ਕਹਿਰਾ ਕਹਿਰੀਆਂ ਫਾੜੀਆਂ ਕਰ ਦਾਂਗੇ ਸਾਰੀਆਂ। ਹੁਣ ਇਹਨਾਂ ਨੂੰ ਆਪਾਂ ਦੋ ਦਿਨ ਧੁੱਪ ਲਵਾਵਾਂਗੇ ਪੂਰੀ, ਫੇਰ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਅੱਧਾ ਨਿੰਬੂ ਲਿਆ ਜੀ, ਇਹਦੇ ਨਾਲ ਇਹਦਾ ਕਲਰ ਨਹੀਂ ਚੇਂਜ ਹੋਣਾ। ਥੋੜ੍ਹਾ ਥੋੜ੍ਹਾ ਆਪਾਂ ਨਿੰਬੂ ਉੱਤੇ ਛਿੜਕਾਂਗੇ, ਇਹਦੇ ਨਿਚੋੜ ਦਾਂਗੇ ਇਸ ਤਰ੍ਹਾਂ। ਅੱਧਾ ਨਿੰਬੂ ਨਿਚੋੜ ਦਾਂਗੇ ਜੀ। ਹੁਣ ਆਪਾਂ ਇਹਨੂੰ ਧੁੱਪੇ ਰੱਖ ਦਾਂਗੇ, ਦੋ ਦਿਨ ਧੁੱਪ ਲਗਾ ਲਵਾਵਾਂਗੇ ਇਹਨੂੰ। ਆਪਣੀ ਆਂਵਲਾ ਕੈਂਡੀ ਬਣ ਕੇ ਤਿਆਰ ਹੈ ਜੀ। ਦੋ ਦਿਨ ਆਪਾਂ ਇਹਨਾਂ ਨੂੰ ਧੁੱਪ ਲਵਾਈ ਹੈ ਪੂਰੀ, ਪੂਰੇ ਡਰਾਈ ਹੋ ਗਏ ਜੀ ਇਹ। ਹੁਣ ਹੁਣ ਆਪਾਂ ਇਹਦੇ ਤੇ ਖੰਡ ਦੀ ਕੋਟਿੰਗ ਕਰ ਦਾਂਗੇ। ਇਹ ਜੇ ਤੁਸੀਂ ਕਰਨੀ ਚਾਹੁੰਦੇ ਹੋ, ਜੇ ਇਸ ਤਰ੍ਹਾਂ ਖਾਣਾ ਤਾਂ ਇਸ ਤਰ੍ਹਾਂ ਵੀ ਖਾ ਸਕਦੇ ਹੋ, ਜੇ ਚਾਹੇ ਦੇਸੀ ਖੰਡ ਦੀ ਕੋਟਿੰਗ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੋ। ਆਪਾਂ ਥੋੜ੍ਹੀ ਥੋੜ੍ਹੀ ਦੇਸੀ ਖੰਡ ਦੀ ਕੋਟਿੰਗ ਕਰਾਂਗੇ ਉੱਤੇ।
ਇੱਥੇ ਆਪਾਂ ਬੂਰਾ ਖੰਡ ਦੀ ਕੋਟਿੰਗ ਕਰਤੀ ਜੀ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਇੱਕ ਪਲੇਟ 'ਚ ਕੱਢ ਲਾਂਗੇ। ਆਪਣੀ ਆਂਵਲਾ ਕੈਂਡੀ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਵਧੀਆ ਬਣੀ ਹੈ ਜੀ। ਘਰ ਵਿੱਚ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।